Punjab ਦੇ ਮੁੱਖ ਮੰਤਰੀ captain amrinder Singh ਨੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਚੰਡੀਗੜ੍ਹ 'ਚ ਕਾਂਗਰਸੀਆਂ ਨਾਲ ਮੀਟਿੰਗ ਤੋਂ ਬਾਅਦ captain amrinder Singh ਨੇ ਕਿਹਾ ਹੈ ਕਿ congress ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਜਿੱਤੇਗੀ। ਉਹਨਾਂ ਕਿਹਾ ਕਿ ਉਹ ਪਿੰਡ-ਪਿੰਡ ਜਾ ਕੇ ਚੋਣ ਪ੍ਰਚਾਰ ਵੀ ਕਰਨਗੇ, ਜਿਸ ਕਰਕੇ ਜ਼ਿਲ੍ਹਾ ਪ੍ਰਧਾਨਾਂ ਤੋਂ ਲੈ ਕੇ ਹੋਰ ਕਾਂਗਰਸੀ ਅਹੁਦੇਦਾਰਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਹਨ। ਇਸ ਮੌਕੇ ਬੇਅਦਬੀ ਮਾਮਲੇ ਸੰਬੰਧੀ ਹਾਈ ਕੋਰਟ ਵੱਲੋਂ ਐਸਆਈਟੀ ਤੋਂ ਹੀ ਜਾਂਚ ਕਰਾਉਣ ਦੇ ਫੈਸਲੇ ਦਾ captain ਨੇ ਸਵਾਗਤ ਕੀਤਾ ਹੈ। ਉਹਨਾਂ ਕਿਹਾ ਕਿ ਹੁਣ ਐਸਆਈਟੀ ਜਲਦੀ ਹੀ ਆਪਣਾ ਫੈਸਲਾ ਦੇਵੇ ਤਾਂ ਜੋ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾ ਸਕੇ। ਉਧਰ captain ਨੇ ਪ੍ਰਿਯੰਕਾ ਗਾਂਧੀ ਦੇ congress 'ਚ ਆਉਣ ਦਾ ਵੀ ਸਵਾਗਤ ਕੀਤਾ ਹੈ। ਉਹਨਾਂ ਕਿਹਾ ਕਿ ਭਾਵੇਂ ਹੀ ਪ੍ਰਿਯੰਕਾ ਗਾਂਧੀ ਯੂਪੀ ਤੋਂ ਪ੍ਰਭਾਰੀ ਹਨ, ਪਰ ਇਸ ਦਾ ਅਸਰ ਪੂਰੇ ਹਿੰਦੁਸਤਾਨ 'ਚ ਦੇਖਣ ਨੂੰ ਮਿਲੇਗਾ।
सीएम साहब, मीटिंग जो हुई है, क्या उपलब्धि है सरकार की और किस तरीके से मिशन थर्टीन पूरे होगा?
ਕੀ ਮੀਟਿੰਗ ਹੋਈ, ਕੀ ਕੁਛ ਚਰਚਾ ਹੋਈ ਹੈ ਜੀ ਅੱਜ?
This is mission nineteen nineteen, जो ट्वेंटी नाइनटीन जो इलेक्शंस आ रही हैं, उसके लिए अ, हम तेरह की तेरह सीटें जीतेंगे और पार्टी को जरा मजबूत अ, करना है हमने अपने इलाकों में, पंजाब में। और हमारे लोग अब सब घूमेंगे, डिस्ट्रिक्ट प्रेसिडेंट से नीचे ऊपर तक, चीफ मिनिस्टर तक, और हर गांव में जाके लोगों को बताएंगे कि क्या ज़रूरत है अब मुल्क को और अपने पंजाब को कि अ, हमारी गवर्नमेंट दोबारा बने, उन्नीस सीट, तेरह सीटां लेके जाए।
ਸੀਐਮ ਸਾਹਿਬ, ਬਰਗਾੜੀ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਅੱਜ ਜਿਹੜੀਆਂ ਪੁਲਿਸ ਅਫਸਰਾਂ ਨੇ ਪਟੀਸ਼ਨਾਂ ਪਾਈਆਂ ਸੀ, ਉਹ ਡਿਸਮਿਸ ਕਰ ਦਿੱਤੀਆਂ ਔਰ ਜਾਂਚ ਕਿਹਾ ਹੈ ਕਿ ਹੁਣ ਸੈੱਟ ਕਰੇਗੀ।
ਬਿਲਕੁਲ, ਇਹ ਜਸਟਿਸ ਚਾਹੀਦੀ ਹੈ। ਜਿਹੜੇ ਬੰਦਿਆਂ ਤੇ ਗੋਲੀ ਚੱਲੀ ਹੈ, ਨਜਾਇਜ਼ ਬੰਦੇ ਮਰੇ ਗਏ, ਤੇ ਉਸ ਦੇ ਵਾਸਤੇ ਹੁਣ ਜਸਟਿਸ ਜਿਹੜੀ ਹੈ, ਪੂਰਾ ਕਾਨੂੰਨੀ ਕਾਰਵਾਈ। ਉਹਨਾਂ ਨੇ ਕਿਹਾ ਜਲਦੀ ਐਸਆਈਟੀ ਜਲਦੀ ਆਪਣਾ ਫੈਸਲਾ ਦੇ ਔਰ ਚਲਾਨ ਪੇਸ਼ ਕਰੇ।
ਤੇ ਪੁਲਿਸ ਅਫਸਰਾਂ ਤੋਂ ਸਖਤੀ ਹੋ ਸਕਦੀ ਹੈ ਜੀ?
ਹੈ?
ਪੁਲਿਸ ਅਫਸਰ ਤੋਂ ਸਖਤੀ ਹੋ ਸਕਦੀ ਹੈ ਇਸ ਹਿਸਾਬ ਨਾਲ ਜਿਨ੍ਹਾਂ ਨੇ ਸਟੇ ਲੈ ਲਿਆ ਸੀ?
ਤੁਹਾਡਾ ਕੀ ਖਿਆਲ ਹੈ? ਹੁਣ ਤਾਂ it is naturally justice ਦਾ ਮਤਲਬ ਜਸਟਿਸ। ਤੋਂ ਐਸਆਈਟੀ ਸਾਡੀ ਬਣੀ ਹੋਈ ਹੈ, ਤਿੰਨ ਸੀਨੀਅਰ ਅਫਸਰ ਉੱਥੇ ਬੈਠੇ ਨੇ ਔਰ ਉਹ ਦੇਖਣਗੇ ਕਿ ਕੀ ਹੁਣ ਉਹਦੇ ਵਿੱਚ।
Sir
ਸੀਐਮ ਸਾਹਿਬ, ਕਿਸ ਨਾਲ ਕੰਪੀਟੀਸ਼ਨ ਦੇਖ ਰਹੇ, akali dal ਕਿ ਆਮ ਆਦਮੀ ਪਾਰਟੀ?
ਅਸੀਂ ਕੋਈ ਕੰਪੀਟੀਸ਼ਨ ਨਹੀਂ ਦੇਖ ਰਹੇ, ਨਾਈਦਰ ਵਿਦ ਅਕਾਲੀਜ਼। ਪਹਿਲਾਂ ਤਾਂ ਆਪਣੇ ਆਪ ਹੀ ਇਹ ਲੜੀ ਜਾਂਦੇ ਨੇ, ਲੜੀ ਜਾਂਦੇ ਹੋ। ਸਾਨੂੰ ਤਾਂ ਜਿੰਨਾ ਲੜਨਗੇ ਓਨਾ ਫਾਇਦਾ ਹੈ।
sir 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 ये सब ये सवाल उठा रहे
sir, ਸਰ ਪ੍ਰਿਯੰਕਾ ਗਾਂਧੀ
ਹੈ।
हैं, एसआईटी जब तक कुछ नहीं कर सकती जब तक सरकार साथ ना दे।
ਸਰ ਪ੍ਰਿਯੰਕਾ ਗਾਂਧੀ ਨੂੰ ਪੋਲਿਟਿਕਸ ਦੇ ਲੈ ਕੇ ਕਈ ਤਰ੍ਹਾਂ ਟਿੱਪਣੀਆਂ ਆ ਰਹੀਆਂ,
ਪ੍ਰਿਯੰਕਾ ਗਾਂਧੀ ਜੀ ਦਾ ਆਉਣ ਨਾਲ ਅਸੀਂ ਸਾਰੇ congress ਬੜੀ ਖੁਸ਼ ਹੈ ਔਰ ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਦੇ ਆਉਣ ਨਾਲ ਟੋਟਲ ਹੈ ਯੂਪੀ ਦੇ ਵਿੱਚ, ਲੇਕਿਨ ਮੋਰਾਲ ਸਾਰੇ ਕਿਤੇ ਅਸਰ ਪੂਰਾ ਇਹਦਾ ਇਸ ਦਾ ਅ, ਹਿੰਦੁਸਤਾਨ ਦੇ ਵਿੱਚ ਪਏਗਾ।
ਵਿਰੋਧੀ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ, ਬੀਜੇਪੀ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੀ ਹੈ ਉਹਨਾਂ ਦੀ ਐਂਟਰੀ ਨੂੰ ਲੈ ਕੇ।
ਸੀਐਮ ਸਾਹਿਬ, ਬਿਹਾਰ ਦੇ
ਫਿਰ ਬੀਜੇਪੀ ਹੋਰ ਕਹੂਗੀ, ਉਹ ਥੋੜਾ ਸ਼ਲਾਘਾ ਕਰੂ, ਨੈਚੁਰਲੀ ਉਹਦਾ ਖਿਲਾਫ ਹੀ ਜਾਊ।
ਸੀਐਮ ਸਾਹਿਬ, ਬਿਹਾਰ ਦੇ ਇੱਕ ਮੰਤਰੀ ਨੇ ਬੜਾ ਡੈਰੋਗੇਟਰੀ ਸਟੇਟਮੈਂਟ ਦਿੱਤੀ ਹੈ ਕਿ ਪ੍ਰਿਯੰਕਾ ਗਾਂਧੀ ਨੂੰ ਇਸ ਲਈ ਲੈ ਕੇ ਕਿ ਸਿਰਫ ਉਹ ਕਾਫੀ ਖੂਬਸੂਰਤ ਹੈ, ਹੋਰ ਕੁਝ ਨਹੀਂ, ਉਹਦੇ 'ਚ ਕੋਈ ਕੁਆਲਿਟੀ ਨਹੀਂ ਹੈ।
ਇਹੋ ਜਿਹੇ ਇਹੋ ਜਿਹੇ ਜਿਹੜੇ ਬੇਵਕੂਫ ਲੋਕ ਨੇ, ਇਹੋ ਜਿਹੀ ਬੇਵਕੂਫ ਗੱਲਾਂ ਹੀ ਕਰਨਗੇ।
Bureau report, Punjab today.